Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਅੱਜ ਪੰਜਾਬੀ ਫਿਲਮ Akaal ਦਾ ਬੰਬੇ 'ਚ ਟ੍ਰੇਲਰ ਲਾਂਚ ਹੋਇਆ ਹੈ ਤੇ ਦਸ ਅਪ੍ਰੈਲ ਨੂੰ ਇਹ ਫਿਲਮ ਸਿਨੇਮਾ ਘਰਾਂ 'ਚ ਲੱਗੇਗੀ। ਤੇ ਇਸ ਫਿਲਮ ਨੂੰ ਬਾਲੀਵੁੱਡ ਦੇ ਵੱਡੇ ਪ੍ਰੋਡਕਸ਼ਨ ਹਾਊਸ ਧਰਮਾ ਪ੍ਰੋਡਕਸ਼ਨ ਨਾਲ ਗਿੱਪੀ ਗਰੇਵਾਲ ਨੇ ਆਪਣੀ production house Humble Motion Picture ਨਾਲ ਕੋਲੈਬ ਕਰਕੇ ਬਣਾਇਆ ਤੇ ਇਸ ਮੌਕੇ ਗਿੱਪੀ ਗਰੇਵਾਲ ਨੇ Karan Johar ਦਾ ਸਪੈਸ਼ਲੀ ਧੰਨਵਾਦ ਵੀ ਕੀਤਾ।
ਤੋਂ ਪਹਿਲਾਂ ਤਾਂ ਅਹ, ਕਰਨ ਭਾਜੀ ਦਾ ਬਹੁਤ ਬਹੁਤ thanks, ਕਿਉਂਕਿ ਸਾਡੇ ਲਈ ਜਦੋਂ ਅਸੀਂ ਕੋਈ ਵੀ ਫਿਲਮ ਬਣਾਉਂਦੇ ਆ, ਮੈਂ ਹਮੇਸ਼ਾ ਆ ਕੇ ਕਹਿਣਾ ਹੁੰਦਾ ਕਿ ਅਹ, ਇੱਕ ਡ੍ਰੀਮ ਹੁੰਦਾ ਹਰ ਬੰਦੇ ਦਾ ਕਿ ਮੈਂ ਇਹ ਕਰਨਾ, ਮੈਂ ਉਹ ਕਰਨਾ। ਸੋ ਇਹ ਫਿਲਮ ਮੇਰੇ ਲਈ ਵੀ ਬਹੁਤ ਵੱਡਾ ਡ੍ਰੀਮ ਸੀਗਾ, ਬਹੁਤ ਸਾਲਾਂ ਤੋਂ ਲੱਗੇ ਹੋਏ ਆ। एक्चुअली सर, जब मैंने सोचा था कि मैं डायरेक्शन में आऊँगा तो सबसे पहली फिल्म मैं ये बनाना चाहता था सिक्सटीन में, तो तब हमारे पास पैसे नहीं थे, तो मैंने एक छोटी सी फिल्म से तजर्बा किया कि ट्राई करते हैं, ये भी पता चल जाएगा कि मैं बना सकता हूँ या नहीं। तो उसके लिए घुग्गी भाजी को रिक्वेस्ट करी कि प्लीज़ आप आइए। सो अरदास बनाई थी, तो तभी हमने ये प्रोडक्शन हाउस स्टार्ट किया था, हम्बल मोशन पिक्चर। सो तब से लेके कंटिन्यूसली फिल्में बना रहे हैं और फाइनली अब पहुंचे हैं Akaal तक और हमारी फिल्म बहुत बड़ी होगी, आप हमारे साथ आ गए और thank you so much for that Apoorva sir, Bhumika ji specially, Azeem, so thank you so much पूरी टीम का, and that's it. Thank you so much.
ਤਾਂ ਦਸ ਅਪ੍ਰੈਲ ਨੂੰ ਸਿਨੇਮਾ ਘਰਾਂ 'ਚ ਲੱਗਣ ਵਾਲੀ Akaal film Hindi ਦੇ ਵਿੱਚ ਵੀ ਰਿਲੀਜ਼ ਹੋਵੇਗੀ ਤੇ ਨਾਲ-ਨਾਲ ਪੰਜਾਬੀ ਦੇ ਵਿੱਚ ਵੀ। ਤੇ ਇਸ ਫਿਲਮ 'ਚ gippy grewal, ਗੁਰਪ੍ਰੀਤ ਘੁੱਗੀ, ਨਿਮਰਤ ਖਹਿਰਾ, ਨਿਕਤਿਨ ਧੀਰ, ਪ੍ਰਿੰਸ ਕੰਵਲਜੀਤ ਸਿੰਘ, ਸ਼ਿੰਦਾ ਗਰੇਵਾਲ, ਮੀਤਾ ਵਸ਼ਿਸ਼ਟ, ਜੱਗੀ ਸਿੰਘ ਅਤੇ ਅਪਿੰਦਰਦੀਪ ਸਿੰਘ ਮੇਨ ਕਿਰਦਾਰ ਨਿਭਾ ਰਹੇ ਨੇ। ਤੇ ਟ੍ਰੇਲਰ ਲਾਂਚ ਹੋ ਚੁੱਕਾ ਹੈ ਤੇ ਸਿਨੇਮਾ ਘਰਾਂ 'ਚ ਦਸ ਅਪ੍ਰੈਲ ਨੂੰ ਇਹ ਫਿਲਮ ਲੱਗੇਗੀ। ਜ਼ਿਕਰੇ ਖਾਸ ਹੈ ਕਿ ਇਹ Akaal film ਸਿੱਖਾਂ ਦੇ ਇਤਿਹਾਸ ਦੇ ਨਾਲ ਜੁੜੀ ਹੋਈ ਹੈ, ਜਿਸ ਦੇ ਵਿੱਚ ਸਿੱਖਾਂ ਦੇ ਯੋਧਿਆਂ ਦੀ ਗਾਥਾ ਨੂੰ ਦਰਸਾਇਆ ਗਿਆ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।